ਸਬ ਡਿਵੀਜ਼ਨ ਦੇ ਵਿੱਚ ਪੈਂਦੇ ਸਾਰੇ ਪਿੰਡਾਂ ਦੇ ਨਾਮਜ਼ਦਗੀ ਦਾਖਲ ਕਰਨ ਵਾਸਤੇ ਵੱਖ-ਵੱਖ ਜਗ੍ਹਾ ਸਰਕਾਰ ਵੱਲੋਂ ਤੇ ਚੋਣ ਕਮਿਸ਼ਨ ਵੱਲੋਂ ਜਿਹੜੇ ਆ ਉਹ ਤੋਂ 20% ਜਿਹੜੇ ਨੇ ਅਸਲਾ ਲਾਇਸੈਂਸ ਅਸੀਂ ਜਮ੍ਹਾਂ ਕਰ ਚੁੱਕੇ ਹਾਂ ਜੀ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਆ ਸਾਰੇ ਅਸਲਾ ਧਾਰਕਾਂ ਨੂੰ ਅਪੀਲ ਕਰਦਾ ਹਾਂ ਕਿ ਆਪਣੇ ਜਿਹੜੇ ਲਾਇਸੈਂਸੀ ਅਸਲਾ ਆ ਉਹ ਬਿਨਾਂ ਦੇਰੀ ਤੋਂ ਗਨ ਹਾਊਸ ਤੇ ਥਾਣਿਆਂ ਦੇ ਵਿੱਚ ਜਮ੍ਹਾਂ ਕਰਾ ਦੇਣ। ਮੇਕਰ ਨੇ ਜਾਂ ਜਿਹੜੇ ਕੋਈ ਇਹੋ ਜਿਹੀ ਕੋਈ ਗਲਤ ਹਰਕਤਾਂ ਵਾਲੇ ਅਨਸਰ ਆ, ਉਹਨਾਂ ਨੂੰ ਸਾਡੀ ਸਖਤ ਚੇਤਾਵਨੀ ਆ ਵੀ ਆਪਣੇ ਆਪ ਤੇ ਕੰਟਰੋਲ ਰੱਖਣ, ਨਹੀਂ ਤੇ ਕਾਨੂੰਨ ਦੀ ਜਿਹੜੀ ਆ ਉਹਦੇ ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਸਖਤ ਕਾਰਵਾਈ।
ਪੰਚਾਇਤੀ ਚੋਣਾਂ ਨੂੰ ਲੈ ਕੇ ਪੁਲਿਸ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕਰ ਲਏ ਗਏ ਨੇ। ਉੱਥੇ ਹੀ ਨਾਮਜ਼ਦਗੀਆਂ ਪੱਤਰ ਦਾਖਲ ਕਰਵਾਉਣ ਦੇ ਲਈ ਵੀ ਕੇਂਦਰ ਸਥਾਪਿਤ ਕੀਤੇ ਗਏ ਨੇ, ਜਿੱਥੇ ਪੁਲਿਸ ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕਰ ਲਏ ਗਏ ਨੇ। ਇਸ ਸੰਬੰਧੀ ਡੀਐਸਪੀ ajnala ਗੁਰਵਿੰਦਰ ਸਿੰਘ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਉਹਨਾਂ ਦੇ ਕਹਿਣ ਮੁਤਾਬਕ ਪੰਚਾਇਤੀ ਚੋਣਾਂ ਨੂੰ ਲੈ ਕੇ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਅਲਰਟ ਹੈ, ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕਰ ਚੁੱਕੇ ਨੇ ਔਰ ਅਸਲਾ ਧਾਰਕਾਂ ਨੂੰ ਉਹਨਾਂ ਵੱਲੋਂ ਅਪੀਲ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਆਪੋ ਆਪਣੇ ਅਸਲਾ ਜਮ੍ਹਾਂ ਕਰਵਾ ਲੈਣ, ਜੇਕਰ ਕੋਈ ਅਸਲਾ ਜਮ੍ਹਾਂ ਨਹੀਂ ਕਰਵਾਉਂਦਾ ਤਾਂ ਉਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਲੈਕਸ਼ਨ ਕਮਿਸ਼ਨ ਵੱਲੋਂ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਾ ਹੈ। ਕੋਡ ਆਫ ਕੰਡਕਟ ਜਿਹੜਾ ਉਹ ਲਾਗੂ ਹੋ ਚੁੱਕਾ ਹੈ ਜੀ। ਅੱਜ 27/9/24 ਤੋਂ ਜਿਹੜੇ ਆ ਨਾਮਜ਼ਦਗੀ ਪੱਤਰ ਦਾਖਲ ਕਰਨ ਵਾਸਤੇ ਜਿਹੜੀ ਡੇਟ ਸ਼ੁਰੂ ਆ। ajnala ਸਬ ਡਿਵੀਜ਼ਨ ਦੇ ਵਿੱਚ ਪੈਂਦੇ ਸਾਰੇ ਪਿੰਡਾਂ ਦੇ ਨਾਮਜ਼ਦਗੀ ਦਾਖਲ ਕਰਨ ਵਾਸਤੇ ਵੱਖ-ਵੱਖ ਜਗ੍ਹਾ ਸਰਕਾਰ ਵੱਲੋਂ ਤੇ ਚੋਣ ਕਮਿਸ਼ਨ ਵੱਲੋਂ ਜਿਹੜੇ ਆ ਉਹ ਜਗ੍ਹਾ ਮੁਕੱਰਰ ਕੀਤੀਆਂ ਗਈਆਂ ਨੇ, ਜਿਵੇਂ ITI ajnala ਤੇ ਐਨੀਮਲ ਹਸਪੀਟਲ ajnala ਤੇ ਰਮਦਾਸ ਤੇ ajnala ਸਬ ਡਿਵੀਜ਼ਨ ਦੀਆਂ ਤਿੰਨ ਜਗ੍ਹਾ ਜਿਹੜੀਆਂ ਮੁਕੱਰਰ ਕੀਤੀਆਂ। ਇੱਥੇ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਦੇ ਜਿਹੜੇ ਆ ਪੁਖਤਾ ਇੰਤਜ਼ਾਮ ਕੀਤੇ ਗਏ ਨੇ ਤੇ ਹਰ ਇਲੈਕਸ਼ਨ ਚੋਣ ਲੜਨ ਦੇ ਚਾਹਵਾਨ ਨੂੰ ਜਿਹੜਾ ਵਾ ਉਹ ਬਿਨਾਂ ਕਿਸੇ ਪ੍ਰਭਾਵ ਦੇ ਉਹ ਆਪਣੇ ਕਾਗਜ਼ ਜਿਹੜੇ ਆ ਉਹ ਦਾਖਲ ਕਰ ਸਕਦੇ ਨੇ ਤੇ ਇਲੈਕਸ਼ਨ ਜਿਹੜੀ ਆ ਉਹ ਬਿਲਕੁਲ ਅਮਨ ਅਮਾਨ ਨਾਲ ਹੋਵੇਗੀ।
ਅਸਲਾ ਲਾਇਸੈਂਸ ਕਿੰਨੇ ਕੁ ਜਮ੍ਹਾਂ ਹੋ ਚੁੱਕੇ, ਕੀ ਅਪੀਲ ਹੈ?
ਸਾਡੇ 15 ਤੋਂ 20% ਜਿਹੜੇ ਨੇ ਅਸਲਾ ਲਾਇਸੈਂਸ ਅਸੀਂ ਜਮ੍ਹਾਂ ਕਰ ਚੁੱਕੇ ਹਾਂ ਜੀ। ਬਾਕੀ ਮੈਂ ਤੁਹਾਡੇ ਮਾਧਿਅਮ ਰਾਹੀਂ ਜਿਹੜੇ ਆ ਸਾਰੇ ਅਸਲਾ ਧਾਰਕਾਂ ਨੂੰ ਅਪੀਲ ਕਰਦਾ ਹਾਂ ਕਿ ਆਪਣੇ ਜਿਹੜੇ ਲਾਇਸੈਂਸੀ ਅਸਲਾ ਆ ਉਹ ਬਿਨਾਂ ਦੇਰੀ ਤੋਂ ਗਨ ਹਾਊਸ ਤੇ ਥਾਣਿਆਂ ਦੇ ਵਿੱਚ ਜਮ੍ਹਾਂ ਕਰਾ ਦੇਣ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਮਾੜੀ ਘਟਨਾ ਨੂੰ ਰੋਕਿਆ ਜਾ ਸਕੇ।
ਡੀਸੀ ਸਾਹਿਬ ਵੱਲੋਂ ਆਦੇਸ਼ ਜਾਰੀ ਕੀਤੇ ਗਏ ਕਿ 29 ਤਰੀਕ ਤੱਕ ਪੂਰਾ ਮੁਕੰਮਲ ਅਸਲਾ ਜਮ੍ਹਾਂ ਹੋਵੇ, ਹੋ ਪਾਏਗਾ?
ਬਿਲਕੁਲ ਜੀ, ਡੀਸੀ ਸਾਹਿਬ ਦੇ ਜਿਹੜੇ ਜਾਰੀ ਕੀਤੇ ਗਏ ਹੁਕਮਾਂ ਨੂੰ ਇਨ ਬਿਨ ਜਿਹੜਾ ਲਾਗੂ ਕੀਤਾ ਜਾਏਗਾ ਤੇ ਜਿਹੜਾ ਵੀ ਇਹਨਾਂ ਹੁਕਮਾਂ ਦੀ ਉਲੰਘਣਾ ਕਰੇਗਾ, ਕਾਨੂੰਨ ਮੁਤਾਬਕ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਮੈਂ ਇੱਕ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨੀ ਚਾਹੁੰਦਾ ਸਾਰਿਆਂ ਨੂੰ ਕਿ ਜਿਹੜੀ ਆਪਣੀ ਵੋਟ ਦਾ ਅਧਿਕਾਰ ਆ, ਉਹ ਬਿਲਕੁਲ ਬਿਨਾਂ ਕਿਸੇ ਦਬਾਅ ਦੇ ਉਹਨੂੰ ਪੂਰਾ ਕੀਤਾ ਜਾਵੇ ਤੇ ਜਿਹੜੇ ਟਰਬਲ ਮੇਕਰ ਨੇ ਜਾਂ ਜਿਹੜੇ ਕੋਈ ਇਹੋ ਜਿਹੀ ਕੋਈ ਗਲਤ ਹਰਕਤਾਂ ਵਾਲੇ ਅਨਸਰ ਆ, ਉਹਨਾਂ ਨੂੰ ਸਾਡੀ ਸਖਤ ਚੇਤਾਵਨੀ ਆ ਵੀ ਆਪਣੇ ਆਪ ਤੇ ਕੰਟਰੋਲ ਰੱਖਣ, ਨਹੀਂ ਤੇ ਕਾਨੂੰਨ ਦੀ ਜਿਹੜੀ ਆ ਉਹਦੇ ਕਾਨੂੰਨ ਮੁਤਾਬਕ ਉਹਨਾਂ ਦੇ ਖਿਲਾਫ ਸਖਤ ਕਾਰਵਾਈ।
ਅਕਸਰ ਹੀ ਪੇਂਡੂ ਚੋਣਾਂ ਨੇ ਨਜਾਇਜ਼ ਸ਼ਰਾਬ ਦਾ ਕਾਫੀ ਪ੍ਰਚਲਨ ਹੁੰਦਾ, ਇਸ ਵਾਰ ਕਿਵੇਂ ਦੀ ਰੋਕਥਾਮ ਲਈ ਕਿਵੇਂ ਦੇ ਪ੍ਰਬੰਧ?
ਅਸੀਂ ਜੀ ਸਪੈਸ਼ਲ ਟੀਮਾਂ ਬਣਾਈਆਂ ਸਪੈਸ਼ਲ ਸ਼ਰਾਬ ਫੜਨ ਵਾਸਤੇ। ਸਾਡੇ ਐਕਸਾਈਜ਼ ਡਿਪਾਰਟਮੈਂਟ ਵੀ ਸਾਡੇ ਨਾਲ ਅਟੈਚ ਆ ਤੇ ਥਾਣਿਆਂ ਤੋਂ ਵੀ ਅਸੀਂ ਜਿਹੜੀਆਂ ਵੱਖ-ਵੱਖ ਟੀਮਾਂ ਬਣਾ ਕੇ ਬਕਾਇਦਾ ਚੈਕਿੰਗ ਸ਼ੁਰੂ ਆ। ਕੋਈ ਵੀ ਨਜਾਇਜ਼ ਸ਼ਰਾਬ ਜਾਂ ਕੋਈ ਤਰ੍ਹਾਂ ਦਾ ਕੋਈ ਵੀ ਲਾਲਚ ਜਿਹੜਾ ਵੋਟਰ ਨੂੰ ਨਾ ਦੇਵੇ, ਜਿਹਦਾ ਕੋਈ ਇਹੋ ਜਿਹਾ ਫੜਿਆ ਗਿਆ ਉਹਦੇ ਖਿਲਾਫ ਕਾਰਵਾਈ ਕਰਾਂਗੇ।
ਜਿਹੜੇ Sensitive ਪਿੰਡ ਆ, ਉਹਨਾਂ ਤੇ ਵੀ ਖਾਸ ਫੋਕਸ ਰੱਖਿਆ ਜਾ ਰਿਹਾ ਕੋਈ ਵੱਧ ਸੁਰੱਖਿਆ?
Thank you.
ਬਿਲਕੁਲ ਜੀ, ਅਸੀਂ ਖੁਫੀਆ ਵਿਭਾਗ ਸਾਡਾ ਸੀਆਈਡੀ ਵਿਭਾਗ ਆ, ਸਾਡਾ ਸਪੈਸ਼ਲ ਬ੍ਰਾਂਚ ਆ, ਸਪੈਸ਼ਲ ਸਟਾਫ ਆ, ਜਾਂ ਅਸੀਂ ਆਪਣੇ ਲੈਵਲ ਤੇ ਜਿਹੜੇ ਜਿੱਥੇ ਕ੍ਰਿਟੀਕਲ ਪਿੰਡ ਨੇ ਉਹਨਾਂ ਦੀ ਅਸੀਂ ਸ਼ਨਾਖਤ ਕਰ ਲਈ ਆ ਜੀ, ਉਹ ਲਿਸਟਾਂ ਬਣਾ ਲਈਆਂ ਨੇ, ਉਹਨਾਂ ਦੇ ਵਾਸਤੇ ਅਸੀਂ ਸਪੈਸ਼ਲ ਸਿਕਿਉਰਿਟੀ ਪ੍ਰੋਗਰਾਮ ਬਣਾਇਆ ਹੋਇਆ।
ਕਿੰਨੇ ਬੂਥ ਕ੍ਰਿਟੀਕਲ ਹੈ?
ਬਕਾਇਦਾ ਅਸੀਂ ਉਹਨਾਂ ਦੀ ਪਰਸੈਂਟੇਜ ਰੱਖੀ ਆ ਜੀ, ਕਰੀਬ 12 ਤੋਂ 15% ਜਿਹੜੇ ਸਾਡੇ ਪਿੰਡ ਨੇ ਉਹ ਕ੍ਰਿਟੀਕਲ ਨੇ ਤੇ ਜੇ ਉਹਦੇ ਚ ਅੱਗੇ ਆਉਣ ਵਾਲੇ ਦਿਨਾਂ 'ਚ ਸਾਨੂੰ ਕੋਈ ਪ੍ਰੋਬਲਮ ਲੱਗਦੀ ਹੋਈ ਤੇ ਉਹਦੇ ਵਿੱਚ ਅਗਾਂਹ ਜੇ ਵਧਾਉਣੇ ਪਏ ਤੇ ਉਹ ਵੀ ਵਧਾਵਾਂਗੇ।
ਪੁਲਿਸ ਅਧਿਕਾਰੀਆਂ ਵੱਲੋਂ ਸਾਫ਼ ਤੌਰ ਤੇ ਸ਼ਰਾਰਤੀ ਅਨਸਰਾਂ ਨੂੰ ਚੇਤਾਵਨੀ ਦਿੱਤੀ ਗਈ ਹੈ, ਜੇਕਰ ਕਿਸੇ ਤਰ੍ਹਾਂ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਵਿਰੁੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸੋ ਦੱਸਦੇ ਚੱਲਦੇ ਹਾਂ ਕਿ 15 ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਦਾ ਐਲਾਨ ਹੋਇਆ ਹੈ, ਜਿਸ ਤੋਂ ਬਾਅਦ ਸਰਗਰਮੀਆਂ ਵੱਧ ਗਈਆਂ ਨੇ। ajnala ਤੋਂ ਗੁਰਿੰਦਰ ਸਾਗਰ ਦੀ ਰਿਪੋਰਟ, amritsar.